ਤੋਂ ਜਿਹੜਾ ਚੁਗਾਵਾਂ ਮੋਗੇ ਜ਼ਿਲ੍ਹੇ 'ਚ ਵਾ, ਸਰਪੰਚ ਸਾਹਿਬ ਨਾਲ ਟੀਮ ਇਹ ਰਾਸ਼ਨ ਵੰਡ ਕੇ ਆ ਗਿਆ ਘਰ ਘਰ ਜਾ ਕੇ। ਇੱਕੋ ਅਪੀਲ ਜੇ ਕਿ ਜਿਹੜਾ ਵੀ ਰਾਸ਼ਨ ਤੁਸੀਂ ਲਿਆਉਣਾ ਵਾ ਜੋ ਦਿਓ, ਉਹ ਪੀੜਤ ਤੱਕ ਪਹੁੰਚਾ ਕੇ ਆਇਓ ਜੀ। ਬੇਸ਼ੱਕ ਤੁਹਾਨੂੰ ਸਮਾਂ ਲੱਗੇ, ਕਿਉਂਕਿ ਤੁਹਾਡੇ ਦਸਾਂ ਨਹੁੰਆਂ ਦੀ ਕਿਰਤ ਦੇ ਰੁਪਈਏ ਲੱਗੇ ਇਹਦੇ ਤੇ। ਜੇ ਦਸਾਂ ਨਹੁੰਆਂ ਦੀ ਕਿਰਤ ਸੱਚੀ ਮੁੱਚੀ ਲੋੜਵੰਦ ਦੇ ਮੂੰਹ 'ਚ ਪੈ ਗਈ, ਤੇ ਫਿਰ ਲੋੜਵੰਦ ਦੇ ਵਾਸਤੇ ਗੋਲਕ ਦਾ ਸ਼ਬਦ ਵਰਤਿਆ ਗੁਰੂ ਸਾਹਿਬ ਜੀ ਨੇ ਵੀ ਲੋੜਵੰਦ ਦਾ ਮੂੰਹ ਜਿਹੜਾ ਗੁਰੂ ਦੀ ਗੋਲਕ ਵਾ। ਇਸ ਟਾਈਮ ਤੇ ਬੜੇ ਫਾਹੀਆਂ ਲਾ ਕੇ ਬੈਠੇ ਆ, ਜਿਹੜੇ ਇਕੱਠੇ ਵੀ ਕਰ ਰਹੇ ਆ, ਸੁੱਕਿਆਂ ਪੈਰਾਂ ਵਾਲੇ ਇਕੱਠੇ ਕਰ ਰਹੇ ਆ ਤੇ ਗਿੱਲਿਆਂ ਪੈਰਾਂ ਵਾਲੇ ਜਿਹੜੇ ਆ, ਉਹ ਸ਼ਰਮ ਦੇ ਮਾਰੇ ਅਜੇ ਪਿੱਛੇ ਬੈਠੇ, ਕਈ ਤਾਂ ਫਸੇ ਪਏ ਆ। ਬਹੁਤ ਵੱਡੀਆਂ ਲੋੜਾਂ ਜੇ। ਸੋ ਘੱਟ ਤੋਂ ਘੱਟ ਇੰਨਾ ਜ਼ਰੂਰ ਕਰਿਓ ਵੀ ਆਉਣ ਵਾਲੇ 20 ਕੁ ਦਿਨਾਂ ਨੂੰ ਜਦੋਂ ਦਰਿਆ ਨੇ ਆਪਣੀ ਡਾਇਰੈਕਸ਼ਨ ਚੇਂਜ ਕਰਨੀ ਆ, ਸਾਰਾ ਕੁਝ ਸਾਹਮਣੇ ਆਉਣਾ ਵੀ ਕੀ ਸਾਡਾ ਨੁਕਸਾਨ ਹੋ ਗਿਆ, ਉਦੋਂ ਤੁਹਾਡੀਆਂ ਹੋਰ ਵੱਡੀਆਂ ਸੇਵਾਵਾਂ ਦੀ ਲੋੜ ਪੈਣੀ ਆ, ਕਿਉਂਕਿ ਪੌਣਾ ਪੰਜਾਬ 75% ਇਹ ਵੇਲੇ ਪਾਣੀ ਦੀ ਮਾਰ ਥੱਲੇ ਆ। ਰੱਬ ਵੀ ਵਰ ਰਿਹਾ, ਡੈਮਾਂ ਦੇ ਵਿੱਚ ਪਾਣੀ ਦੇ ਬੰਬ ਵੀ ਉਹਨਾਂ ਨੇ ਜਿਹੜੇ ਟਾਈਟ ਕਰਕੇ ਰੱਖੇ ਆ, ਪਤਾ ਨਹੀਂ ਕਿਹੜੇ ਵੇਲੇ ਚਲਾਉਣ। ਪਰ ਹਰ ਮੁਸ਼ਕਲ ਦਾ ਸਾਹਮਣਾ ਕਰਨ ਵਾਸਤੇ ਇਸ ਟਾਈਮ ਤੇ ਗੁਰਦਾਸਪੁਰ ਏਰੀਆ, ਅੰਮ੍ਰਿਤਸਰ ਏਰੀਆ ਕਾਹਨੂੰਵਾਨ ਦਾ ਛੰਭ ਬਣਿਆ ਪਿਆ ਵਾ, ਪਰ ਜਿਹੜਾ 25% ਪੰਜਾਬ ਬਚਿਆ ਵਾ, ਉਹ ਸੱਚੀ ਮੁੱਚੀ ਰਾਸ਼ਨ ਲੈ ਕੇ ਘਰ ਤੱਕ ਪਹੁੰਚ ਰਿਹਾ ਵਾ। ਸੋ ਦੁਨੀਆ ਭਰ ਦੇ ਲੋਕੋ, ਪੰਜਾਬ ਦੇਸ਼ ਨੂੰ ਅੰਨ ਦੇ ਤਲ ਤੇ ਨਿਰਭਰ ਕਰਨ ਵਾਲਾ।